ਹਾਲੇ Delhi ਦੂਰ ਆ, ਇਹ ਗੱਲ ਆਪਾਂ ਬੜੀ ਵਾਰ ਸੁਣੀ ਆ, ਪਰ ਗੱਲ ਇਹ ਆ ਵੀ ਇਹ ਗੱਲ ਆਈ ਕਿੱਥੋਂ, ਹਾਲੇ Delhi ਦੂਰ ਆ। ਜੇ ਬੰਦਾ Delhi 'ਚ ਬੈਠਾ ਹੋਵੇ ਤਾਂ ਵੀ ਇਹ ਗੱਲ ਆਖਦਾ ਹਾਲੇ Delhi ਦੂਰ ਆ। ਜੇ ਐਂ ਨਹੀਂ ਆਖਦੇ ਵੀ ਕਲਕੱਤਾ ਦੂਰ ਆ, ਬੰਬੇ ਦੂਰ ਆ, ਹਨਾ, ਬੰਗਲੌਰ ਦੂਰ ਆ, ਹਰਿਆਣਾ ਦੂਰ ਆ, ਕੋਈ ਹੋਰ ਵੀ ਤਾਂ ਨਾਂ ਲੈ ਸਕਦਾ ਸੀ, ਪਰ ਇਹੀ ਗੱਲ ਕਿਉਂ ਆਖਦਾ ਕਿ ਹਾਲੇ Delhi ਦੂਰ ਆ? ਅੱਜ ਆਪਾਂ ਇਹਦੇ ਬਾਰੇ ਗੱਲਬਾਤ ਕਰਾਂਗੇ। ਇਹਦਾ ਮਤਲਬ ਇਹ ਆ ਵੀ ਕਿ ਕੋਈ ਕੰਮ ਨਾ ਕਰ ਸਕੇ ਤੇ ਭਾਈ ਤੇਰੇ ਵੱਸ ਦਾ ਰੋਗ ਨਹੀਂ, ਉੱਥੇ ਆਮ ਹੀ ਗੱਲ ਵਰਤਦੇ ਆ, ਮੁਹਾਵ ਅਖਾਣ ਆ ਇਹ। ਪਰ ਗੱਲ ਇਹ ਆ ਵੀ ਇਹ ਗੱਲ ਆਈ ਕਿੱਥੋਂ? ਤੁਸੀਂ ਵੇਖ ਰਹੇ ਹੋ Harbhej Sidhu ਚੈਨਲ, ਇਹੋ ਜਿਹੀਆਂ ਜਾਣਕਾਰੀਆਂ ਆਪਾਂ ਲੈ ਕੇ ਮਿਲਦੇ ਰਵਾਂਗੇ। ਹੁਣ ਗੱਲ ਕਰੀਏ ਵੀ ਗੱਲ ਆਈ ਕਿੱਥੋਂ। ਇਹ ਗੱਲ ਹੈਗੀ ਆ ਅੱਜ ਤੋਂ 700 ਸਾਲ ਪਹਿਲਾਂ ਦੀ। ਉਦੋਂ ਤੁਗਲਕ ਵੰਸ਼ ਦਾ ਰਾਜ ਹੁੰਦਾ ਸੀ। ਗੱਲ ਤਾਂ ਹੈਗੀ ਇਹ 1320 ਤੋਂ 1325 ਦੇ ਦਰਮਿਆਨ ਦੀ ਗੱਲਬਾਤ ਆ। ਤੁਗਲਕ ਵੰਸ਼ ਭਾਰਤ ਦੇ ਵਿੱਚ ਨਾ ਪੰਜ ਸਲਤਨਤਾਂ ਦਾ, ਪੰਜ ਵੰਸ਼ਾਂ ਦਾ ਰਾਜ ਰਿਹਾ, ਜਿਨ੍ਹਾਂ ਦੇ ਵਿੱਚ ਤੁਗਲਕ ਵੰਸ਼ ਨੂੰ ਕਹਿੰਦੇ ਸੁਨਹਿਰੀ ਦੌਰ ਸੀ ਇਸਲਾਮ ਦੇ ਪੱਖੋਂ। ਉਸ ਸਮੇਂ ਇੱਕ ਫਕੀਰ ਹੁੰਦੇ ਸੀ ਹਜ਼ਰਤ nizamuddin auliya ਜੀ। ਇਹ Delhi ਦੇ ਵਿੱਚ ਇਹਨਾਂ ਦਾ ਹਜੇ ਵੀ ਸਥਾਨ ਹੈਗਾ ਵਾ। ਜਿਹੜਾ ਉਹ ਮੁਹੰਮਦ ਗਿਆਸੁਦੀਨ ਤੁਗਲਕ ਸੀ, ਇਹ ਉੱਤੋਂ ਉੱਤੋਂ ਤਾਂ ਬਹੁਤ ਪ੍ਰਸ਼ੰਸਾ ਕਰਦਾ ਹੁੰਦਾ ਸੀ nizamuddin auliya ਦੀ ਵੀ ਮੈਂ ਤੁਹਾਡਾ ਸੇਵਕ ਆਂ ਜਿਉਂ, ਪਰ ਅਸਲ ਦੇ ਵਿੱਚ ਉਹ ਦਿਲੋਂ ਲੱਗਦਾ ਸੀ। ਤੇ ਉਹਨੇ ਹਜ਼ਰਤ nizamuddin auliya ਨੂੰ ਸੁਨੇਹਾ ਵੀ ਘੱਲਿਆ ਸੀ ਕਿ ਭਾਈ ਮੈਂ ਬੰਗਾਲ ਵਾਲੇ ਪਾਸੋਂ ਤੁਰ ਪਿਆ ਤੇ ਮੇਰੇ ਆਉਣ ਤੋਂ ਪਹਿਲਾਂ ਪਹਿਲਾਂ Delhi ਛੱਡ ਕੇ ਤੁਰ ਪਓ, ਵੀ Delhi ਛੱਡ ਦਿਓ ਤੇ ਜਿਹੜਾ ਗਿਆਸਪੁਰਾ ਤੁਹਾਡਾ ਪਿੰਡ ਆ ਜਿੱਥੇ ਤੁਸੀਂ ਰਹਿੰਦੇ ਹੋ ਵੀ ਉਹਦਾ ਖਿਆਲ ਦਿਲੋਂ ਕੱਢ ਦਿਓ। ਹਜ਼ਰਤ nizamuddin auliya ਸਾਹਿਬ ਨੇ ਆਖਿਆ, ਹਨੂਜ਼ Delhi ਦੂਰ ਅਸਤ, ਮਤਲਬ ਕਿ ਹਜੇ ਤਾਂ Delhi ਬਹੁਤ ਦੂਰ ਆ, ਵੀ ਜਦੋਂ ਤੂੰ Delhi ਆ ਜਾਏਗਾ ਫਿਰ ਗੱਲਬਾਤ ਕਰ ਲਾਂਗੇ, ਫਿਰ ਪਤਾ ਨਹੀਂ ਕਿਹੜੀ ਰਜਾ ਹੋਊਗੀ, ਉਦੋਂ ਦੇਖੀ ਜਾਊਗੀ। ਵੀ ਉਹ ਬੰਗਾਲ ਵਾਲੇ ਪਾਸਿਓਂ ਕਦੇ ਖੁਸ਼ੀ ਦੇ ਵਿੱਚ ਤੁਰਿਆ ਹੋਇਆ ਸੀਗਾ। ਤੇ ਦੂਜੇ ਪਾਸੇ ਜਿਹੜਾ ਗਿਆਸੂਦੀਨ ਦਾ ਮੁੰਡਾ ਸੀ ਜੂਨਾ ਖਾਂ, ਇਹ ਪੂਰਾ ਹੀ ਸੇਵਕ ਸੀ ਹਜ਼ਰਤ nizamuddin auliya ਜੀ ਦਾ। ਉਹ ਪੂਰੀ ਸੇਵਾ ਭਾਵਨਾ ਕਰਨੀ, ਜਦੋਂ ਫਕੀਰੀ ਦੇ ਆਵਾਜ਼ 'ਚ ਆਉਣੇ ਉਹਨਾਂ ਨੂੰ ਮਿਲਣ ਜਾਣਾ, ਹਨਾ, ਬਹਿਣ ਉੱਠਣ ਚੰਗਾ ਸੀ। ਤਾਂ ਇੱਕ ਵਾਰੀ ਜੂਨਾ ਖਾਂ ਨੇ ਹਜ਼ਰਤ nizamuddin auliya ਸਾਹਿਬ ਦੇ ਸੇਵਕਾਂ ਨੂੰ ਆਖਿਆ ਵੀ ਜਦੋਂ ਇਹ ਪੂਰੀ ਮਸਤੀ ਦੇ ਵਿੱਚ ਹੋਣ ਨਾ ਤਾਂ ਮੈਨੂੰ ਸੁਨੇਹਾ ਘੱਲਿਓ ਤੇ ਮੈਂ ਮਿਲਣ ਆਊਂਗਾ। ਉਦੋਂ ਫਿਰ ਜੂਨਾ ਖਾਂ ਮਿਲਣ ਆਇਆ ਤੇ ਮਿਲਣ ਆਇਆ ਤਾਂ ਆਉਣ ਸਾਰ ਹੀ ਹਜ਼ਰਤ ਔਲੀਆ ਸਾਹਿਬ ਨੇ ਆਖਿਆ ਵੀ ਜਾ ਤੈਨੂੰ ਬਾਦਸ਼ਾਹੀ ਦਿੱਤੀ। ਜਦੋਂ ਜੂਨਾ ਖਾਂ ਹਜ਼ਰਤ nizamuddin auliya ਸਾਹਿਬ ਪਾਸ ਜਾਂਦਾ ਸੀ ਤਾਂ ਇਹ ਖਬਰ ਫਿਰ ਉਧਰਲੇ ਪਾਸੇ sultan ਗਿਆਸੂਦੀਨ ਨੂੰ ਵੀ ਪਹੁੰਚ ਗਈ। ਤੇ ਫਿਰ ਗਿਆਸੂਦੀਨ ਨੇ ਆਖਿਆ ਵੀ ਜਾਂ ਤਾਂ ਫਿਰ nizamuddin auliya ਸਾਹਿਬ ਨੂੰ Delhi 'ਚ ਰੱਖ ਲਓ ਤੇ ਜਾਂ ਫਿਰ ਮੈਂ ਰਹੂੰਗਾ। ਮਤਲਬ ਆਪਸ ਵੀ ਇੰਨੀ ਖਿੱਚ ਗਿਆ ਸੀਗਾ ਆਖਰ ਦੇ ਵਿੱਚ। ਤੇ nizamuddin auliya ਸਾਹਿਬ ਅੱਗੇ ਪਿੱਛੇ ਤੋਂ ਵੀ ਦੂਰ ਦਰਾੜ ਏਰੀਆ ਦੇ ਵਿੱਚ ਘੁੰਮਦੇ ਰਹਿੰਦੇ ਹੁੰਦੇ ਸੀ। ਪਰ ਜਦੋਂ ਗਿਆਸੂਦੀਨ ਨੇ ਇਹ ਗੱਲ ਆਖੀ ਤਾਂ ਉਦੋਂ ਬਾਅਦ 'ਚ nizamuddin ਸਾਹਿਬ ਵੀ ਕਿਤੇ ਦੂਰ ਏਰੀਏ 'ਚ ਘੁੰਮਣ ਨਹੀਂ ਗਏ, ਉਹ ਵੀ Delhi ਦੇ ਵਿੱਚ ਹੀ ਰਹੇ। ਤੇ ਉਸ ਤੋਂ ਬਾਅਦ ਕਹਿੰਦੇ ਸਮਾਂ ਬੀਤਿਆ ਤਾਂ ਬੰਗਾਲ ਵਾਲੇ ਪਾਸੇ ਉਹ ਵੀ ਤੁਰਿਆ ਹੋਇਆ ਸੀ ਜੂਨਾ ਖਾਂ ਦਾ ਪਿਓ sultan ਗਿਆਸੂਦੀਨ।
ਗਿਆਸੁਦੀਨ ਤੁਗਲਕ, ਉਸ sultan ਗਿਆਸੁਦੀਨ ਤੁਗਲਕ, ਉਹ ਵੀ ਬੰਗਾਲ ਵਾਲੇ ਪਾਸੋਂ ਤੁਰਿਆ ਹੋਇਆ ਸੀ। ਤੁਰਿਆ ਹੋਇਆ ਤੇ ਇੱਧਰਲੇ ਪਾਸੇ ਮੁੰਡੇ ਨੇ ਵੀ ਪੂਰੀ ਤਿਆਰੀ ਰੱਖੀ ਹੋਈ ਸੀ ਵੀ ਮੇਰੇ ਬਾਪੂ ਨੇ ਆਉਣਾ, ਵੀ ਉਹਦਾ ਜਦੋਂ ਆਵੇ ਤਾਂ ਚੰਗਾ ਸਨਮਾਨ ਕੀਤਾ ਜਾਵੇ। ਪਰ ਉਸ ਵੇਲੇ ਕੀ ਹੋਇਆ ਕਿ ਉਹਦੇ ਜੂਨਾ ਖਾਂ ਦੇ ਮੁੰਡੇ ਨੇ ਇੱਕ ਮਹਿਲ ਤਿਆਰ ਕਰਵਾਇਆ ਅਫਗਾਨਪੁਰ ਦੇ ਵਿੱਚ। ਇਹ ਅਫਗਾਨਪੁਰ ਤੁਗਲਕਾਬਾਦ, Delhi ਦੇ ਤੁਗਲਕਾਬਾਦ ਤੋਂ 100 ਕਿਲੋਮੀਟਰ ਦੂਰ ਆ, ਤੇ ਤੁਗਲਕਾਬਾਦ ਵੀ ਇਸੇ ਵੰਸ਼ ਨੇ ਵਸਾਇਆ ਸੀਗਾ ਤੁਗਲਕ ਨੇ। ਤੇ ਜਦੋਂ ਦੂਰ ਵਸਾਇਆ ਤੇ ਉਹਨੇ ਸੋਚ ਇਰਾਦਾ ਇਹ ਸੀ ਜੂਨਾ ਖਾਂ ਦਾ ਵੀ ਰਾਤ ਇੱਥੇ ਮੇਰਾ ਪਿਓ ਕੱਟੂਗਾ ਤੇ ਅਗਲੇ ਦਿਨ ਫਿਰ ਪੂਰਾ ਤਿਆਰ ਬਿਆਰ ਹੋ ਕੇ Delhi ਦੇ ਮਹਿਲਾਂ ਵਾਲੇ ਪਾਸੇ ਨੂੰ ਜਾਊਗਾ ਤੇ ਸਵਾਗਤ ਭਰਵਾਂ ਕਰਾਂਗੇ। ਖੈਰ, ਉਸ ਸਮੇਂ ਲੱਕੜ ਦਾ ਇੱਕ ਮਹਿਲ ਤਿਆਰ ਕਰਾਇਆ ਗਿਆ ਅਫਗਾਨਪੁਰ ਦੇ ਵਿੱਚ, ਜਿਹਨੂੰ ਕਿ ਕੌਸ਼ਿਕ ਮਹਿਲ ਕਿਹਾ ਜਾਂਦਾ ਸੀ। ਰਾਤ ਦੀ ਰੋਟੀ ਵੀ ਉੱਥੇ ਖਾਧੀ, ਪੂਰੇ ਰੰਗਾ ਰੰਗ ਪ੍ਰੋਗਰਾਮ ਹੋਏ। ਅਗਲੇ ਦਿਨ ਫਿਰ ਉਦੋਂ ਪਹਿਲਾਂ ਉੱਥੇ ਉੜੀਸਾ ਦੇ ਹਾਥੀ ਆਏ ਹੋਏ ਸੀਗੇ ਤੇ ਜੂਨਾ ਖਾਂ ਕਹਿੰਦਾ ਵੀ ਬਾਪੂ ਜੀ, ਗੱਲ ਹੈਗੀ ਇਹ ਵੀ ਤੁਸੀਂ ਨਾ ਆਹ ਹਾਥੀਆਂ ਦਾ ਪ੍ਰਦਰਸ਼ਨ ਵੀ ਦੇਖ ਕੇ ਜਾਓ। ਕਹਿੰਦੇ ਲੈ ਇਹ ਕਿਹੜੀ ਗੱਲ, ਇਹ ਵੀ ਦੇਖ ਲੈਂਦੇ ਆ। ਉਹ ਹਾਥੀਆਂ ਦੀ ਪ੍ਰਦਰਸ਼ਨੀ ਦੇਖੀ, ਉਹਨਾਂ ਦੀ ਧਮਕ ਦੇ ਨਾਲ ਫਿਰ ਉਹ ਜਿਹੜਾ ਕੌਸ਼ਿਕ ਮਹਿਲ ਸੀ ਉਹ ਡਿੱਗ ਪਿਆ। ਜਦੋਂ ਉਹ ਡਿੱਗ ਪਿਆ ਤਾਂ ਉਹਦੇ ਥੱਲੇ ਆ ਕੇ sultan ਗਿਆਸੁਦੀਨ ਤੁਗਲਕ ਇਹ ਵੀ ਪੂਰਾ ਹੋ ਗਿਆ ਤੇ ਨਾਲ ਇਹਦੇ ਨਾਲ ਇੱਕ ਕੁਝ ਹੋਰ ਸਾਥੀ ਤੇ ਉਹਨਾਂ ਵਿੱਚ ਇੱਕ ਮਹਿਮੂਦ ਨਾਂ ਦਾ ਮੁੰਡਾ ਵੀ ਇਹਦਾ ਪੂਰਾ ਹੋ ਗਿਆ ਸੀ। ਇੱਥੋਂ ਹੀ ਇਹ ਗੱਲ ਚੱਲੀ ਸੀ ਕਿ ਦਿੱਲੀ ਹਾਲੇ ਦੂਰ ਆ। ਉੱਥੋਂ ਫਿਰ ਇਹ ਗੱਲ ਪ੍ਰਚਲਿਤ ਹੋ ਗਈ ਸੀ ਅੱਜ ਤੋਂ 700 ਸਾਲ ਪਹਿਲਾਂ, ਕਿਉਂਕਿ ਉਹ ਫਕੀਰ ਨੇ ਆਖੀ ਸੀ। ਹਰ ਜਣੀ ਖਣੀ ਗੱਲ ਅਖਾਣ ਜਾਂ ਕਹਾਵਤ ਨਹੀਂ ਬਣਦੀ ਹੁੰਦੀ, ਪਰ ਜਦੋਂ ਕੋਈ ਇਹੋ ਜਿਹੀ ਗੱਲ Delhi ਦੇ ਵਿੱਚ ਇਹ ਗੱਲ ਪ੍ਰਚਲਿਤ ਹੋ ਗਈ ਸੀ, ਹਨੂਜ਼ ਦਿੱਲੀ ਦੂਰ ਅਸਤ। ਇਹ ਫਾਰਸੀ ਦੇ ਵਿੱਚ ਗੱਲ ਸੀ। ਫਾਰਸੀ ਤੋਂ ਬਾਅਦ ਫਿਰ ਉਰਦੂ ਜ਼ੁਬਾਨ ਦੇ ਵਿੱਚ ਆਈ, ਉਰਦੂ ਤੋਂ ਬਾਅਦ ਫਿਰ ਪੰਜਾਬੀ 'ਚ ਆ ਗਈ। ਪੰਜਾਬੀ ਵਾਲੇ ਆਪਣੇ ਬੰਦੇ ਨੇ ਆਪਣੇ ਹਿਸਾਬ ਨਾਲ ਕਰ ਲਈ ਕਿ ਹਾਲੇ Delhi ਦੂਰ ਆ ਕਾਕਾ, ਤੇਰੇ ਵੱਸ ਦਾ ਰੋਗ ਨਹੀਂ। ਇਸ ਤਰੀਕੇ ਦੇ ਨਾਲ ਆਮ ਤੌਰ ਤੇ ਗੱਲ ਪ੍ਰਚਲਿਤ ਹੋਈ। ਥੋੜ੍ਹੀਆਂ ਜਿਹੀਆਂ ਗੱਲਾਂ ਮੈਂ sultan ਗਿਆਸੁਦੀਨ ਤੁਗਲਕ ਬਾਰੇ ਦੱਸ ਦਿਆਂ ਵੀ ਇਹ ਨਾ ਸਿੰਧ ਵਾਲੇ ਪਾਸੇ ਘੋੜੇ ਚਾਰਦਾ ਹੁੰਦਾ ਸੀ ਤੇ ਉਦੋਂ ਫਿਰ ਅਲਾਉਦੀਨ ਖਿਲਜੀ ਦਾ ਭਰਾ ਇਹਨੂੰ ਆਪਦੇ ਕੋਲੇ ਲੈ ਆਇਆ ਸੀ। ਉੱਥੇ ਫਿਰ ਇਹਨੂੰ ਤਬੇਲੇ ਦਾ ਇੰਚਾਰਜ ਬਣਾਤਾ, ਘੋੜਿਆਂ ਦਾ ਇੰਚਾਰਜ ਬਣਾਤਾ। ਹੌਲੀ ਹੌਲੀ ਤਰੱਕੀ ਕਰਦਾ ਕਰਦਾ ਇਹ ਫਿਰ sultan ਬਣ ਗਿਆ ਸੀ Delhi ਦਾ ਤੁਗਲਕ ਵੰਸ਼ ਦੇ ਵਿੱਚ। ਲਾ ਲਓ ਹਿਸਾਬ ਵੀ ਇਸ ਤਰੀਕੇ ਦੇ ਵੀ ਭਾਰਤ ਦੇ ਦਿਨ ਆਏ ਆ ਕਿ ਇੱਕ ਘੋੜੇ ਚਾਰਨ ਵਾਲਾ ਬੰਦਾ ਵੀ Delhi ਦਾ sultan ਬਣ ਸਕਦਾ। ਇਹ ਕੋਈ ਵੱਡੀ ਗੱਲ ਨਹੀਂ, ਕੁਦਰਤ ਦੇ ਰੰਗ ਹੁੰਦੇ ਆ। ਪਰ ਉਹ ਹਜ਼ਰਤ nizamuddin auliya ਸਾਹਿਬ ਨਾਲ ਉਹਨਾਂ ਦਾ ਥੋੜ੍ਹੀ ਜਿਹੀ ਲਾਗ ਡਾਟ ਚੱਲਦੀ ਸੀ, ਇਹ ਇੱਕ ਅਲੱਗ ਵਿਸ਼ਾ ਵਾ। ਇਸ ਤੋਂ ਬਿਨਾਂ sultan ਗਿਆਸੁਦੀਨ ਤੁਗਲਕ ਦੇ ਇੱਕ ਦੋ ਕੰਮ ਮੈਂ ਹੋਰ ਦੱਸ ਦਿਆਂ। ਉਹਦਾ ਕਿਸਾਨਾਂ ਪ੍ਰਤੀ ਇਹ ਵਿਚਾਰ ਸੀ ਵੀ ਇਹਨਾਂ ਨੂੰ ਇੰਨੀ ਵੀ ਆਮਦਨ ਨਾ ਕਰਕੇ ਦਿਓ ਕਿ ਮਤਲਬ ਕਿ ਖੁਸ਼ੀ ਦੇ ਵਿੱਚ ਆ ਕੇ ਵੀ ਆਪਣੀਆਂ ਮਾਨਾਈਆਂ ਕਰਨ ਲੱਗ ਜਾਣ, ਬਗਾਵਤਾਂ ਕਰਨ ਲੱਗ ਜਾਣ, ਤੇ ਇਹਨਾਂ ਨੂੰ ਇੰਨੀਆਂ ਵੀ ਪਾਬੰਦੀਆਂ 'ਚ ਨਾ ਰੱਖੋ ਕਿ ਇਹ ਖੇਤੀਬਾੜੀ ਹੀ ਛੱਡ ਜਾਣ। sultan ਗਿਆਸੁਦੀਨ ਤੁਗਲਕ ਦੀ ਇੱਕ ਇਹ ਵੀ ਚੰਗੀ ਗੱਲ ਸੀ ਕਿ ਉਹਨੇ ਬੰਜਰ ਹੋਏ ਇਲਾਕਿਆਂ ਨੂੰ ਉੱਥੇ ਪਾਣੀ ਪਹੁੰਚਾਇਆ ਤੇ ਉੱਥੇ ਫਸਲ ਪੈਦਾ ਹੋਣ ਲਾਤੀ ਸੀ। ਇਹ ਖਾਸ ਗੱਲ ਸੀ ਗਿਆਸੁਦੀਨ ਤੁਗਲਕ ਦੀ। ਤੇ ਲਾ ਲਓ ਸਾਹਿਬ, ਇਹ ਥੋੜਾ ਚਿਰ ਹੀ ਇਹਦਾ ਰਾਜ ਰਿਹਾ, ਪਰ ਇਹਨੇ ਰਾਜ ਦੇ ਵਿੱਚ ਬਹੁਤ ਕਲਾਕਾਰੀਆਂ ਕੀਤੀਆਂ। ਇਹਨੇ ਸਖਤੀ ਦੇ ਨਾਲ ਆਪਦੇ ਰਾਜ ਦੇ ਵਿੱਚ ਆਖਿਆ ਸੀ ਵੀ ਦਾਰੂ ਕੱਢਣੀ ਵੀ ਮਨਾ ਤੇ ਦਾਰੂ ਪੀਣੀ ਵੀ ਮਨਾ, ਤੇ ਜੇ ਕੋਈ ਕੱਢਦਾ ਪੀਂਦਾ ਦੇਖ ਲਿਆ ਤੇ ਆਪਦਾ ਪੜ੍ਹਿਆ ਵਿਚਾਰ ਲਓ। ਮਤਲਬ ਇਸ ਤਰੀਕੇ ਦੇ ਸਖਤ ਕਾਨੂੰਨ ਵੀ ਇਹਦੇ ਰਹੇ ਸੀ ਤੇ ਰਾਜ ਪ੍ਰਬੰਧ ਦੇ ਵਿੱਚ ਇਹਨੂੰ ਕਾਫੀ ਮੁਸ਼ਕਲਾਂ ਆਈਆਂ ਸੀ। ਇਸ ਵਿਸ਼ੇ ਦੇ ਉੱਤੇ ਆਪਾਂ ਅਲੱਗ ਐਪੀਸੋਡ ਲੈ ਕੇ ਵੀ ਮਿਲਾਂਗੇ, ਜਿਹੜਾ ਕਿ ਆਪਾਂ ਅਸੀਂ ਅਗਰ ਭਾਰਤ ਦੇ ਉੱਤੇ ਹਮਲਿਆਂ ਦੀ ਗੱਲ ਕਰੀਏ ਤਾਂ ਉਸ ਤੌਰ ਤੇ ਆਪਾਂ ਇੱਕ ਅਲੱਗ ਲੜੀ ਸ਼ੁਰੂ ਕੀਤੀ ਹੋਈ ਆ ਭਾਰਤ ਦੇ sultan, ਤੇ ਉੱਥੇ YouTube ਤੇ ਜਾ ਕੇ ਵੀ ਤੁਸੀਂ ਇਹ ਵੇਖ ਸਕਦੇ ਹੋ। ਅਗਲੀ ਵਾਰੀ ਨਵੀਂ ਅਖਾਣ ਤੇ ਨਵੀਂ ਕਹਾਵਤ ਲੈ ਕੇ ਮਿਲਾਂਗੇ। ਮਿਹਰਬਾਨੀ, ਧੰਨਵਾਦ।